ਗੱਲ ਕਰੀਏ ਮਿੰਟੂ ਜੀ ਆਪਾਂ jagmeet brar ਦੀ ਕਿ ਉਹ ਵੀ ਮੈਦਾਨ ਦੇ ਵਿੱਚ ਡਟ ਗਏ ਹੁਣ ਆ ਕੇ, ਤਾਂ ਇਸ ਵੇਲੇ ਕਿਉਂਕਿ ਇਲੈਕਸ਼ਨਾਂ ਦਾ ਮਾਹੌਲ ਆ, ਚਲੋ ਐਟਲੀਸਟ ਥੋੜ੍ਹੇ ਜਿਹੇ ਸਰਗਰਮ ਤਾਂ ਹੋਏ ਸਿਆਸਤ ਦੇ ਵਿੱਚ। ਪਰ ਨਾਲ ਨਾਲ ਆਪਾਂ ਗੱਲ ਰਾਜੇ ਵੜਿੰਗ ਦੀ ਵੀ ਕਰ ਲਈਏ ਕਿ ਵੜਿੰਗ ਸਾਹਿਬ ਤੇ ਤਾਂ ਉਸਤਾਦ ਰਹੇ ਨੇ ਜੀ, ਉਹ ਮੰਨਦੇ ਵੀ ਕਿ ਨਹੀਂ ਮੰਨਦੇ? ਵੈਸੇ ਮੈਂ ਇੱਕ ਦੋ ਵਾਰੀ ਪੁੱਛਿਆ ਉਹਨਾਂ ਨੂੰ ਜਾਂ ਗੱਲਾਂ ਬਾਤਾਂ ਸੁਣੀਆਂ ਨੇ, ਉਹ ਮੰਨਦੇ ਨਹੀਂ ਹੈਗੇ ਕਿ ਨਹੀਂ ਕਿ ਨਹੀਂ ਜੀ।
ਨਹੀਂ ਨਹੀਂ, ਇਹ ਚੀਜ਼ ਜਿਹੜੀ ਹੈ ਨਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ jagmeet brar ਦਾ ਇਲੈਕਸ਼ਨ ਨਾਲ ਕੋਈ ਕੰਸਰਨ ਨਹੀਂ ਹੈਗਾ।
ਜੀ।
ਉਹ ਇੱਕ ਟਵੀਟ ਕੱਲ੍ਹ ਕੀਤਾ ਜਿਹਦੇ ਨਾਲ ਜਿਹੜਾ ਟਵੀਟ ਹੈ ਉਹ ਜਗਮੀਤ ਨੂੰ ਇੱਕ ਵਾਰੀ ਫਿਰ ਜਗਮਗ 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 ਕਰਾ ਗਿਆ।
ਜੀ, ਭਾਵ ਕਿ ਉਹ ਸਿਆਸਤ ਦੇ ਵਿੱਚ ਥੋੜ੍ਹਾ ਚਮਕਿਆ, ਠੀਕ ਹੈ ਜੀ।
ਹਾਂਜੀ ਜੀ, ਉਹ ਟਵੀਟ ਸਿਆਸਤ ਨਾਲ ਥੋੜਾ ਜੁੜਦਾ ਕਹਿ ਸਕਦੇ ਹੋ ਤੁਸੀਂ।
ਜੀ ਜੀ
ਉਸ ਟਵੀਟ ਨੇ ਸਭ ਦਾ ਧਿਆਨ ਇਸ ਵਾਸਤੇ ਖਿੱਚਿਆ ਕਿਉਂਕਿ ਮਾਨ ਸਾਹਿਬ ਚੇਤਰ ਸਿੰਘ ਵਸਾਵਾ ਲਈ ਕੀਤੀਆਂ ਰੈਲੀਆਂ ਵਗੈਰਾ ਦੀਆਂ ਫੋਟੋਆਂ ਆਪਣੇ ਪੇਜ ਤੇ ਪਾਉਂਦੇ ਆ। ਉਹ ਕਹਿੰਦੇ ਆ ਕਿ ਮੈਨੂੰ ਬੋਲਣੇ ਦੀ ਲੋੜ ਕੋਈ ਨਹੀਂ, ਪੰਜਾਬ ਦੀ ਜਨਤਾ ਬੋਲਦੀ ਆ ਵਗੈਰਾ ਵਗੈਰਾ, ਰੀਲਾਂ ਕੱਟ ਕੇ ਪੈ ਰਹੀਆਂ ਨੇ।
ਜੀ।
ਪਰ ਇੱਕ ਚੀਜ਼ ਤੁਸੀਂ ਦੇਖੋਗੇ ਕਿ ਇੱਥੋਂ ਦੀ ਜਿਹੜੀ ਸੂਬਾਈ ਇਕਾਈ ਆ, ਉਹਨਾਂ ਨੇ ਇੱਕ ਮੁੱਦਾ ਬਿਲਕੁਲ ਹੀ ਇਸ ਰੋਲ ਘਚੋਲੇ 'ਚ ਗੌਲਿਆ ਨਹੀਂ ਕਿ ਜੋ ਅਰਵਿੰਦ ਕੇਜਰੀਵਾਲ ਤੇ ਟੈਰਰ ਫੰਡਿੰਗ ਦੇ ਦੋਸ਼ ਲੱਗੇ ਆ, ਉਹਦੇ ਤੇ ਕੋਈ ਜ਼ਿਆਦਾ ਇਧਰੋਂ ਸਖਤ ਟਿੱਪਣੀ ਨਹੀਂ ਆਈ।
ਜੀ।
ਕੋਈ ਇੱਕਾ ਦੁੱਕੀ ਆਈ ਹੋਵੇ ਤੇ ਮੈਨੂੰ ਪਤਾ ਨਹੀਂ ਹੈ। ਤਾਂ jagmeet brar ਨੇ ਇਸ ਮਾਮਲੇ ਦੇ ਵਿੱਚ ਸਪੋਰਟ ਕੀਤਾ ਅਰਵਿੰਦ ਕੇਜਰੀਵਾਲ ਨੂੰ, ਸਪੋਰਟ ਕੀਤਾ ਅਰਵਿੰਦ ਕੇਜਰੀਵਾਲ ਨੂੰ ਕਿ ਭਾਈ ਇੱਦਾਂ ਨਹੀਂ ਹੋ ਸਕਦਾ, ਇਹ ਬਿਲਕੁਲ ਨਿਰਮੂਲ ਦੋਸ਼ ਨੇ, ਬੇਬੁਨਿਆਦ ਦੋਸ਼ ਨੇ।
ਜੀ।
ਵੈਸੇ ਤੇ ਗੱਲ ਦੇ ਵਿੱਚ ਵਜ਼ਨ ਵੀ ਹੈ ਕਿ ਇੱਕ ਪਾਸੇ ਤੇ ਡੀਲ ਦੀ ਗੱਲ ਹੈ ਤੇ ਦੂਸਰੇ ਪਾਸੇ ਤੇ ਇਹਨਾਂ ਦੇ ਘਿਰਾਓ ਹੋ ਰਹੇ ਸਨ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਿ ਭਾਈ ਤੁਸੀਂ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਰੋਕੀ ਹੈ।
ਜੀ। ਜੀ। ਜੀ
ਯਾਦ ਹੈ ਤੁਹਾਨੂੰ 21-22 ਦੇ ਵਿੱਚ ਕੀ ਹੋ ਰਿਹਾ ਸੀ ਇਹਨਾਂ ਦੇ ਨਾਲ?
ਜੀ ਜੀ ਜੀ
ਇਹ ਤੇ ਅੱਖ ਬਚਾ ਕੇ ਨਿਕਲ ਜਾਂਦੇ ਸੀ।
ਜੀ
ਹੰਸਰਾਜ ਹੰਸ ਵਾਲਾ ਇਹਨਾਂ ਦਾ ਹਾਲ ਹੋਇਆ ਪਿਆ ਸੀਗਾ ਉਸ ਵੇਲੇ।
ਜੀ।
ਕਿਤੇ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਦੀਦੀਆਂ ਸੀ ਉਹਨਾਂ ਤੇ ਟਾਲਾ ਵੱਟ ਜਾਂਦੇ ਹੁੰਦੇ ਸੀਗੇ, ਤਾਂ ਮਗਰ ਲੱਗੇ ਰਹੇ ਨੇ ਇਹਨਾਂ ਦੇ।
ਜੀ। ਜੀ।
ਤੇ ਇਹ ਹੁਣ ਕਹਿ ਲਓ ਕਿ ਜਾਂਚ ਪੜਤਾਲ ਦਾ ਵਿਸ਼ਾ ਜ਼ਰੂਰ ਹੈ, ਪਰ ਇਹ ਟਵੀਟ ਜਿਹੜਾ ਹੈ ਉਹ jagmeet brar ਵੱਲ ਧਿਆਨ ਖਿੱਚ ਗਿਆ ਕਿ ਕੀ ਉਹ ਪਾਰਟੀ ਬਦਲ ਰਹੇ ਨੇ, ਕਿਉਂਕਿ ਉਹਨਾਂ ਦੀ ਜਿਹੜੀ
ਉਹ ਜਦੋਂ TMC ਸੀ ਉਸ ਵੇਲੇ ਤੋਂ ਇਹਨਾਂ ਦਾ ਚੱਲਦਾ ਸੀ, ਅਨਕੰਡੀਸ਼ਨਲ ਅਲਾਇੰਸ ਸੀਗਾ ਪੰਜਾਬ ਦੇ ਵਿੱਚ, ਹੋ ਸਕਦਾ ਕਿਤੇ ਐ ਕਿਤੇ।
ਹਾਂਜੀ ਨਹੀਂ, ਉਹ ਰੈਲੀ 'ਚ ਵੀ ਗਏ ਸੀਗੇ, ਸ਼ਾਇਦ ਮੋਗੇ ਇੱਕ ਵਾਰੀ ਰੈਲੀ 'ਚ ਵੀ ਗਏ ਸੀਗੇ ਜੇ ਮੈਂ ਨਹੀਂ ਭੁੱਲਦਾ ਤਾਂ, ਕਈ ਸਾਲ ਪਹਿਲਾਂ ਦੀ ਗੱਲ ਆ।
ਹਾਂਜੀ ਜੀ ਜੀ ਜੀ।
ਅੱਛਾ, ਉਹ ਕਿਉਂਕਿ ਜਦੋਂ jagmeet brar ਹੋਰਾਂ ਦੀ ਗੱਲ ਆਉਂਦੀ ਹੈ, ਦਲ ਬਦਲੀ ਨਾਲ ਉਹਨਾਂ ਦੇ ਵੀ ਆ ਜਾਂਦੀ ਹੈ। ਹੁਣ ਆਈਓ ਤੇ ਤੁਸੀਂ TMC ਕਹਿ ਦਿੱਤੀ ਹੈ, ਤਿਵਾੜੀ ਕਾਂਗਰਸ ਵੀ ਉਹਨਾਂ ਨੇ ਜੁਆਇਨ ਕਰ ਲਈ ਸੀਗੀ, ਬਥੇਰਾ ਕੁਛ ਆ। ਪਰ ਜਦੋਂ ਇਹ ਥੋੜਾ ਜਿਹਾ ਘੋਖ ਪੜਤਾਲ ਕਰਕੇ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਨਹੀਂ, ਮੈਂ ਕਾਂਗਰਸ ਜਿਹੜੀ ਹੈ ਉਹ ਮਤਲਬ ਕਿ ਇਹ ਨਹੀਂ ਹੈ ਕਿ ਕੋਈ ਛੱਡ ਰਿਹਾ। ਉਹ ਕਹਿੰਦੇ ਕਿ ਮੈਂ ਮਤਲਬ ਕਿ ਆਈਡੀਓਲੋਜੀਕਲੀ ਅੱਜ ਕੱਲ੍ਹ ਪੂਰਾ ਕਾਂਗਰਸੀ ਹਾਂ ਤੇ ਮੈਂ ਸੀਗਾ ਉਹ ਇੱਧਰ ਹੀ ਆ ਮੇਰਾ ਰੁਝਾਨ, ਤੇ ਬਈ ਵੀ ਗੱਲਬਾਤ ਉਤਲੇ ਲੈਵਲ ਤੇ ਹੋ ਜਾਂਦੀ ਆ।
ਜੀ ਜੀ।
ਤਾਂ ਦੂਸਰੇ ਪਾਸੇ ਉਹਨਾਂ ਦਾ ਕਹਿਣਾ ਸੀਗਾ ਕਿ ਯਾਰ ਕੁਝ ਵੀ ਹੈ, ਸੱਚ ਦਾ ਸਾਥ ਦੇਣਾ ਚਾਹੀਦਾ। ਤੇ ਜਦੋਂ ਪੁੱਛਿਆ ਗਿਆ ਕਿ ਬਾਈ ਤੁਹਾਨੂੰ ਕੋਈ ਸੱਦਾ ਸੁੱਦਾ ਨਹੀਂ ਆਇਆ, ਫਿਰ ਤੁਹਾਡੇ ਤੇ ਜਿਗਰੀ ਯਾਰ ਵਿੱਚ ਨੇ, ਅੱਜ ਜਿਵੇਂ ਤੁਸੀਂ ਰਾਜਾ ਵੜਿੰਗ ਦਾ ਜ਼ਿਕਰ ਕੀਤਾ, ਤਾਂ ਰਾਜਾ ਵੜਿੰਗ ਤਾਂ ਬਾਈ ਹਨਾ, ਚਲੋ ਬਾਅਦ ਚ ਉਹ ਗੱਲ ਕਰ ਲੈਂਦੇ ਆ।
ਜੀ। ਜੀ।
ਤਾਂ ਉਹ ਕਹਿੰਦੇ ਕਿ ਨਹੀਂ, ਮੈਨੂੰ ਕਿਸੇ ਨੇ ਕਿਹਾ ਨਹੀਂ, ਪਰ ਜੇ ਜ਼ਰੂਰਤ ਹੁੰਦੀ ਤਾਂ ਮੈਂ ਤਿਆਰ ਵੀ ਸੀਗਾ, ਮੈਂ ਪ੍ਰਚਾਰ ਵੀ ਕਰ ਦਿੰਦਾ, ਕਿਤੇ ਕਿਤੇ ਦੋ ਚੌਂ ਬੰਦੇ ਨੂੰ ਮੇਰੀ ਗੱਲ ਸ਼ਾਇਦ ਚੰਗੀ ਲੱਗਦੀ, ਪਰ ਕਾਂਗਰਸ ਨੇ ਨਹੀਂ ਕੀਤਾ।
ਜੀ।
ਪਰ ਇਹ ਆਪਣੇ ਆਪ ਦੇ ਵਿੱਚ ਹੈਰਾਨਗੀ ਵਾਲੀ ਗੱਲ ਹੈ ਕਿ ਬੜੇ ਠੰਡੇ ਜਿਹੇ ਬੈਠੇ ਇੱਕ ਨੇਤਾ ਨੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਦਿੱਤੀ ਹੈ। ਇਹ ਬੜੀ ਇੰਟਰਸਟਿੰਗ ਗੱਲ ਹੈ, ਜਦ ਕਿ ਇਹਨਾਂ ਦੀ ਇਕਾਈ ਚੋਂ ਕੋਈ ਤਗੜਾ ਪ੍ਰਤੀਕਰਮ ਨਹੀਂ ਆਇਆ।
ਇਹ ਗੱਲ ਮਾਇਨੇ ਰੱਖਦੀ ਹੈ, ਇੰਟਰਸਟਿੰਗ ਗੱਲ ਹੈ ਖਾਸ ਕਰਕੇ। ਹਾਂ, ਇਹ ਗੱਲ ਬਿਲਕੁਲ ਠੀਕ ਹੈ ਕਿ ਇਹਨਾਂ ਦੀ ਆਪਣੀ ਪਾਰਟੀ 'ਚ ਕੋਈ ਨਹੀਂ ਬੋਲਿਆ ਐਟਲੀਸਟ।
ਬਿਲਕੁਲ ਬਿਲਕੁਲ, ਇਹ ਚੀਜ਼ ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਥੋੜੀ ਜਿਹੀ ਧਿਆਨ ਖਿੱਚਵੀਂ ਹੈਗੀ ਆ।
ਜੀ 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 ਜੀ। ਤਾਂ ਇਧਰਲੇ ਪਾਸਿਓਂ ਜਸ ਬਰਾੜ ਜੀ ਇਹ ਕਹਿੰਦੇ ਜੀ ਕਿ ਜਗਮੀਤ ਬਰਾੜ ਕਿਹੜੀ ਪਾਰਟੀ 'ਚ ਹੈ, ਤਾਂ ਉਹਨਾਂ ਦੇ ਕੋਠੀ ਦੇ ਝੰਡੇ ਤੋਂ ਪਤਾ ਲੱਗਦਾ ਕਿ ਜਦੋਂ ਝੰਡਾ ਲੱਗ ਜਾਂਦਾ।
ਨਹੀਂ, ਚਲੋ ਉਹ ਜੋ ਮਰਜ਼ੀ ਕਹਿ ਲਓ, jagmeet brar ਜੇ ਕਾਂਗਰਸੀ ਰਹੇ ਤਾਂ ਬੜਾ ਠੋਕ ਕੇ ਰਹੇ ਆ।
ਜੀ ਜੀ ਜੀ। ਪਰ ਇੱਕ ਵੀਰ ਦਾ ਹੋਰ ਵੀ ਕਮੈਂਟ ਹੈ ਮਿੰਟੂ ਜੀ ਉੱਪਰਲੇ ਪਾਸੇ ਤੋਂ, ਉਹ ਕਹਿੰਦੇ ਕਿ ਅਨੂਪ ਕੁਮਾਰ ਜੀ ਹੈ ਮੇਰੇ ਖਿਆਲ ਨਾਲ, ਉਹ ਕਹਿੰਦੇ ਸੀ ਕਿ ਬਾਈ ਇਹਨਾਂ ਦੀ ਕਾਕਾ ਬਰਾੜ ਨਾਲ ਵੀ ਕੋਈ ਪੈਂਦੀ ਹੈ ਰਿਸ਼ਤੇਦਾਰੀ ਜੀ, ਕਹਿੰਦੇ ਕਿ ਬਾਈ ਨਹੀਂ ਮੇਰੇ ਖਿਆਲ ਹੋ ਸਕਦਾ।
ਤੇ ਦੇਖੋ, ਮੈਨੂੰ ਨਹੀਂ ਹੋ ਸਕਦਾ ਮਾਨ ਸਾਹਿਬ, ਦੇਖੋ ਜਗਮੀਤ ਬਰਾੜ ਅੱਜ ਦੀ ਪੀੜ੍ਹੀ ਵਾਸਤੇ ਤਾਂ ਇੱਕ ਹਾਸੇ ਦਾ ਪਾਤਰ ਹੈ, ਮਜ਼ਾਹੀਆ ਪਾਤਰ ਹੈ, ਪਰ ਜੇ ਤੁਸੀਂ ਇਹਨਾਂ ਦੀਆਂ ਰੂਟਸ ਦੇਖੋਗੇ ਨਾ, ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਤੁਹਾਨੂੰ ਫਿਰ ਜੇ ਮੈਂ ਫੋਲਣ ਲੱਗ ਜਾਂਦਾ ਤੇ ਗੱਲਾਂ, ਕਿਉਂਕਿ ਮੈਂ ਤਾਂ ਸੁਣੀਆਂ ਨੇ ਸਾਰੀਆਂ, ਸੁਣੀਆਂ ਕੁਛ ਦੇਖੀਆਂ ਨੇ।
ਜੀ ਜੀ ਜੀ
ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਬੇਸ ਬਣਿਆ ਸੀਗਾ ਨਾ ਮਾਝੇ ਵਾਲੇ ਪਿੰਡਾਂ 'ਚ ਇੱਥੇ ਲੰਬੀ 'ਚ, ਉਹਦਾ ਇੱਕ ਵੱਡਾ ਕਾਰਨ ਗੁਰਮੀਤ ਸਿੰਘ ਖੁੱਡੀਆਂ ਸੀ।
ਜੀ ਜੀ।
ਮੁਖਤਿਆਰ ਸਿੰਘ ਵਰਗੀ ਜਿਹੜੀ ਫੈਮਿਲੀ ਸੀਗੀ ਇੱਥੇ, ਜਾਂ ਹੋਰ ਪੱਕੀ ਦੇ ਵਿੱਚ ਤਗੜੀਆਂ ਢੇਰੀਆਂ ਸੀ, ਮਤਲਬ ਕਿ ਉਹਨਾਂ ਦੀ ਯਾਰੀ ਦੋਸਤੀ ਪਹਿਲਾਂ ਇਹ ਸੀਗੀ, ਤਾਂ ਇਹ ਇਕੱਠੇ ਹੀ ਸੀਗੇ ਨਾ, ਅਕਾਲੀ ਪਰਿਵਾਰ ਸੀਗਾ ਇਹ ਵੀ।
ਜੀ।
ਤਾਂ ਹੌਲੀ ਹੌਲੀ ਫਿਰ ਇਹ ਇੱਥੇ ਦਰੀ ਵਛੀ ਹੈ ਬਾਦਲ ਪਰਿਵਾਰ ਦੀ। ਤਾਂ ਜੇ ਇਹਨਾਂ ਪਿੰਡਾਂ 'ਚ ਦੇਖੋਗੇ ਪੱਕੀ 'ਚ ਖਾਸ ਤੌਰ ਤੇ, ਉਹ ਤਾਂ 80 ਉਸੀ 'ਚ ਆ ਕੇ ਵਿਛੀ ਹੈ।
ਜੀ।
ਜਦੋਂ ਫਿਰ ਜਗਮੀਤ ਬਰਾੜ ਵੱਡਾ ਹੋ ਗਿਆ ਤੇ ਅਲੈਦਗੀ ਹੋ ਗਈ, ਤਾਂ ਉਸ ਤੋਂ ਬਾਅਦ ਜਗਮੀਤ ਬਰਾੜ ਨੇ, ਤੁਸੀਂ ਇਹ ਤਾਂ ਦੇਖੋ ਕਿ ਕੰਟੈਸਟ ਯਾਰ ਕਿਹੋ ਜਿਹੇ ਲੜੇ ਆ। ਸੁਖਬੀਰ ਬਾਦਲ ਵਾਲਾ ਸਭ ਨੂੰ ਪਤਾ ਹੈ, ਤੁਹਾਨੂੰ ਪਤਾ ਹੈ ਕਿ ਜਗਮੀਤ ਬਰਾੜ ਨੇ ਦੇਵੀ ਲਾਲ ਦੇ ਉਲਟ ਇਲੈਕਸ਼ਨ ਲੜਿਆ।
ਜੀ। ਅੱਛਾ ਜੀ।
ਦੇਵੀ ਲਾਲ ਦੇ ਉਲਟ, ਚਲੋ ਗੱਲਾਂ ਬੜੀਆਂ ਲੰਬੀਆਂ ਹੋ ਜਾਂਦੀਆਂ। ਧਿਆਨ ਸਿੰਘ ਮੰਡ ਪਹਿਲੇ ਨੰਬਰ ਤੇ ਤੇ ਦੂਜੇ ਨੰਬਰ ਤੇ ਜਗਮੀਤ ਬਰਾੜ ਸੀਗੇ, ਕੁਝ ਕੁ ਹਜ਼ਾਰ ਵੋਟਾਂ ਦੇ ਫਰਕ ਨਾਲ।
ਜੀ
7 ਹਲਕਿਆਂ ਚੋਂ ਜਗਮੀਤ ਬਰਾੜ ਲੀਡ ਤੇ ਸੀ। ਇਹ ਤਾਂ ਮਾਝਾ ਗਿਆ ਜੀਰਾ ਇੱਧਰ ਧਰਮਕੋਟ ਵਾਲੀ ਸਾਈਡ ਤੇ ਜਾ ਕੇ ਫਿਰੋਜ਼ਪੁਰੋਂ।
ਜੀ ਜੀ ਜੀ
ਸੋ ਗੱਲ ਇਹ ਆ ਕਿ ਤਗੜੀਆਂ ਲੜਾਈਆਂ ਵੀ ਲੜੀਆਂ, ਐਸੀ ਗੱਲ ਨਹੀਂ ਹੈ, ਜਿੱਤਿਆ ਵੀ, ਹਾਰਿਆ ਵੀ, ਦਲ ਬਦਲੀਆਂ ਵੀ ਹੋਈਆਂ। ਆ ਅਖੀਰਲੀ ਵਾਰੀ ਤਾਂ ਕਾਂਗਰਸ ਚੋਂ ਕੱਢਿਆ ਹੀ ਗਿਆ ਨਾ, ਤੁਹਾਨੂੰ ਪਤਾ ਹੈ। ਉਦੋਂ ਵੀ ਕੀ ਮੈਟਰ ਸੀਗਾ ਆਪਾਂ ਨੂੰ ਇੱਥੇ ਪਤਾ, ਮੁਕਤਸਰ ਮੇਲਾ ਸੀਗਾ ਜਦੋਂ, ਮਾਘੀ ਦਾ ਮੇਲਾ ਸੀਗਾ, ਹੋਇਆ ਕੀ ਕਿ ਪ੍ਰੋਗਰਾਮ ਸੀ ਇਹਨਾਂ ਦਾ, ਤੇ ਇਹ ਤੁਹਾਨੂੰ ਪਤਾ ਇੱਥੇ ਭਾਈਆਂ ਦੀ ਫੈਮਿਲੀ ਹੈ ਜਿਹੜੀ, ਕੈਪਟਨ ਉਧਰ ਚਲੇ ਗਿਆ, ਇਹ ਉੱਥੇ ਬੰਦੇ ਲੈ ਕੇ ਖਲੋਤੇ ਸੀਗੇ।
ਜੀ ਜੀ
ਇਹਨਾਂ ਨੇ ਆਪਦੀ ਸਮਝੀ ਕਿ ਵੀ ਹੱਦ ਤੱਕ ਹੈ ਸਾਡੀ। ਇੱਥੇ ਸਟੇਜ ਤੇ ਰੌਲਾ ਪੈ ਗਿਆ ਕਿ ਭਾਈ ਤੂੰ ਜਿੱਦਾਂ ਹੁੰਦਾ ਵੀ ਤੁਸੀਂ ਆਪਦਾ ਹੰਕਾਰੀ ਹੋ, ਫਲਾਂ ਰਾਜਾ ਮਹਾਰਾਜਾ ਜੋ ਵੀ ਆ। ਤਾਂ ਉੱਥੋਂ ਕਹਿ ਲਓ ਕਿ ਅਮਰਿੰਦਰ ਸਿੰਘ ਪੇਸ਼ ਪੈ ਗਿਆ। ਫਿਰ ਉਹ ਤੁਹਾਨੂੰ ਪਤਾ ਹੀ ਹੈ, ਚੈਟ ਚੂਟ ਵਾਇਰਲ ਹੋ ਗਈ ਸੀਗੀ, ਤੇ ਫਿਰ ਕੁਝ ਵੀ ਨਹੀਂ ਬਚਿਆ।
ਹਾਂਜੀ।
ਇਹ ਸਾਰਾ ਕੁਝ ਚੱਲਦਾ ਹੁੰਦਾ ਜੀ। ਤਾਂ ਇਹ ਹੈ ਕਿ ਬੰਦੇ 'ਚ ਯਾਰ ਭਾਸ਼ਣ ਕਲਾ ਹੈਗੀ ਆ।
ਜੀ।
ਜੇ ਤੁਸੀਂ ਉਹ ਕਿਤੇ ਪੁਰਾਣਾ ਉਹ ਜੋ ਲੋਕ ਸਭਾ ਦੇ ਵਿੱਚ ਦਿੱਤਾ ਭਾਸ਼ਣ ਕਿਤੇ ਕੱਢ ਕੇ ਦੇਖ ਲਓ, YouTube ਤੇ ਕੱਢ ਕੇ ਦੇਖ ਲਿਓ।
ਜੀ।
ਪਰ ਕਾਂਗਰਸ ਲਈ ਹੁਣ ਨਹੀਂ, ਤੁਹਾਨੂੰ ਪਤਾ ਚਲਤੀ ਕਾ ਨਾਮ ਗਾੜੀ ਹੁੰਦਾ।
ਜੀ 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 ਆਪਾਂ ਗੱਲ ਕਰ ਰਹੇ ਸੀ ਮਿੰਟੂ ਜੀ ਨਾਲ ਦੀ ਨਾਲ ਫਿਰ ਰਾਜਾ ਵੜਿੰਗ ਦੀ। ਇੱਕ ਵੀਰ ਦਾ ਉੱਪਰ ਕਮੈਂਟ ਆਇਆ ਸੀ, ਕਹਿੰਦੇ ਕਿ ਵੜਿੰਗ ਸਾਹਿਬ ਜਾ ਕੇ ਲੁਧਿਆਣੇ 'ਚ ਦੱਸਦੇ ਪਏ ਆ, ਕਹਿੰਦੇ ਜੀ ਕਿ ਮੈਂ ਰਾਜਾ ਵੜਿੰਗ ਆ ਪਾਰਕਾਂ ਦੇ ਵਿੱਚ, ਕਹਿੰਦੇ ਕਿ ਉਹ ਟੋਪੀ ਲਈ ਸੀ ਕਈ ਵਾਰੀ, ਚਲੋ ਹੋ ਸਕਦਾ ਨਾ ਵੀ ਪਛਾਣ ਆਉਂਦੀ ਹੋਵੇ ਤੇ ਬਾਕੀ ਜੀ।
ਨਹੀਂ ਠੀਕ ਹੈ, ਚਲੋ ਬਾਈ ਦੱਸਣਾ ਵੀ ਪੈਂਦਾ ਕਈ ਥਾਈਂ।
ਜੀ।
ਐਡਾ ਵੀ ਕਿ ਉਹ ਮਾਈਕਲ ਜੈਕਸਨ ਤੇ ਹੈਗਾ ਨਹੀਂਗਾ ਕਿ ਸਾਰੀ ਦੁਨੀਆ 'ਚ ਪਛਾਣਿਆ ਜਾਂਦਾ।
ਜੀ। ਤੇ ਦੂਜੀ ਗੱਲ, ਹੋ ਸਕਦਾ ਬਹੁਤੇ ਲੋਕ ਚਲੋ ਸਿਆਸਤ ਤੋਂ ਥੋੜਾ ਪਰੇ ਹੁੰਦੇ, ਉਹਨਾਂ ਨੂੰ ਨਹੀਂ ਪਤਾ ਹੁੰਦਾ।
ਹਾਂ, ਨਹੀਂ ਨਹੀਂ, ਆਹ ਨਹੀਂ ਪਤਾ ਹੁੰਦਾ ਕਿ ਫਿਰ ਦੱਸਣ 'ਚ ਕੀ ਹੈ, ਕੋਈ ਗੱਲ ਨਹੀਂ ਹੈ।
ਜੀ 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 ਜੀ। ਤਾਂ ਵੜਿੰਗ ਸਾਹਿਬ ਦੀ ਆਪਾਂ ਗੱਲ ਕਰ ਰਹੇ ਸੀ ਮਿੰਟੂ ਜੀ ਕਿ ਵੜਿੰਗ ਸਾਹਿਬ ਨੇ ਵੀ ਹੈ ਤਾਂ ਮੈਨੂੰ ਲੱਗਦਾ ਸ਼ੁਰੂਆਤੀ ਦੌਰ 'ਚ ਤਾਂ ਇਹਨਾਂ ਦੇ ਨਾਲ ਹੀ ਰਹੇ ਨੇ ਨਾ ਘੱਟੋ ਘੱਟ। ਉਹ ਗੱਲ ਵੱਖਰੀ ਹੈ ਕਿ ਉਹ ਨਹੀਂ ਮੰਨਦੇ ਕਿ ਬਈ ਮੇਰੇ ਸਿਆਸੀ ਉਸਤਾਦ ਨੇ ਇਹ।
ਨਹੀਂ ਚਲੋ ਮੰਨਣ, ਇਦਾਂ ਦੇ ਕਈ ਕਲਾਕਾਰ ਮਿਲ ਜਾਣਗੇ ਤੁਹਾਨੂੰ ਜਿਹੜੇ ਆਪਦੇ ਉਸਤਾਦ ਨੂੰ ਮੁੜ ਕੇ ਉਸਤਾਦ ਕਹਿੰਦੇ ਹੀ ਨਹੀਂ। ਉਹਨਾਂ ਨੂੰ ਐਂ ਲੱਗਦਾ ਕਿ ਕਿੱਥੇ ਅਸੀਂ ਕਿੱਥੇ ਉਹਦਾ ਨਾਂ ਲਵਾਂਗੇ।
ਜੀ।
ਹੋ ਜਾਂਦਾ ਹੈ ਨਾ ਕਈ ਵਾਰ ਹੋ ਜਾਂਦਾ। ਚਲੋ ਹਰ ਇੱਕ ਦੀ ਮਰਜ਼ੀ ਹੈ, ਪਰ ਮੈਨੂੰ ਨਹੀਂ ਲੱਗਦਾ ਖੁੱਲੇ ਰੂਪ ਦੇ ਵਿੱਚ ਰਾਜਾ ਵੜਿੰਗ ਇਸ ਚੀਜ਼ ਨੂੰ ਨਕਾਰਨਗੇ। ਰਾਜਾ ਵੜਿੰਗ ਦਾ ਪਿੰਡ ਵੜਿੰਗ ਹੈ, ਤੁਹਾਨੂੰ ਪਤਾ ਉਹ ਨਹਿਰਾਂ ਦੇ ਉੱਤੇ ਪਿੰਡ ਹੈ ਜਿਹੜਾ ਵੜਿੰਗ।
ਜੀ।